ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਾਂ ਸਮੇਂ-ਸਮੇਂ ਤੇ ਤੁਹਾਡੇ ਲਈ ਨਵੀਂ-ਨਵੀਂ ਜਾਣਕਾਰੀ ਲੈ ਕੇ ਆਉਂਦੇ ਹਾਂ। ਅੱਜ ਦੀ ਇਸ ਵੀਡੀਓ 'ਚ ਵੀ ਆਪਾਂ ਗੱਲ ਕਰਾਂਗੇ ਜੀ ਨਵ ਨਿਯੁਕਤ ਭਰਤੀ ਹੋਏ ਜਿਹੜੇ ਕੁਝ ਕੈਂਡੀਡੇਟਸ। ਜਿਹੜੀ ਅੱਜ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਹੈਗੇ ਜੀ ਉਹਨਾਂ ਟੀਚਰਾਂ ਦੀ ਜੋ ਤਰਸ ਦੇ ਆਧਾਰ 'ਤੇ ਭਰਤੀ ਕੀਤੇ ਗਏ ਅਤੇ ਉਹਨਾਂ ਨੂੰ ਕੱਲ੍ਹ 23 ਤਰੀਕ ਨੂੰ ਜਿਹੜਾ ਹੈ ਸਟੇਸ਼ਨ ਅਲਾਊਟ ਕੀਤੇ ਗਏ ਹੈ। ਤਾਂ ਕੀ ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। ਹੋ ਸਕਦਾ ਕੋਈ ਤੁਹਾਡਾ ਦੋਸਤ ਮਿੱਤਰ ਇਸ ਕੈਟਾਗਰੀ ਦੇ ਵਿੱਚ ਆਉਂਦਾ ਹੋਵੇ, ਹੋ ਸਕਦਾ ਉਹਦਾ ਨਾਮ ਇਸ ਲਿਸਟ ਦੇ ਵਿੱਚ ਹੋਵੇ। ਅਤੇ ਜਿਹੜੇ ਮੇਰੇ ਦੋਸਤ ਮਿੱਤਰ ਪਹਿਲੀ ਵਾਰ ਚੈਨਲ 'ਤੇ ਆਏ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ ਪਿਆਰ ਸਤਿਕਾਰ ਦੀ ਬਹੁਤ ਲੋੜ ਹੈ। ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਪੰਜਾਬ ਸਰਕਾਰ ਦੀਆਂ ਸਮੇਂ-ਸਮੇਂ 'ਤੇ ਜ਼ਰੂਰੀ ਹਦਾਇਤਾਂ ਅਨੁਸਾਰ ਕੀਤੇ ਸਨਮੁਖ ਗਰੁੱਪ ਸੀ ਅਸਾਮੀ ਲਈ ਚੁਣੇ ਗਏ ਤਰਸ ਦੇ ਆਧਾਰ 'ਤੇ ਵੱਖ-ਵੱਖ ਅਸਾਮੀਆਂ ਦੇ 3 ਸਾਲ ਦੇ ਪਰਖ ਕਾਲ ਸਮੇਂ ਲਈ ਪੇਸ਼ਕਸ਼ ਪੱਤਰ ਜਾਰੀ ਕੀਤਾ ਗਿਆ। ਇਹ ਤਰਸ ਦੇ ਆਧਾਰ 'ਤੇ ਮਤਲਬ ਜਿਹੜੀ ਉਹ ਸਟੇਸ਼ਨ ਅਲੋਟਮੈਂਟ ਕੀਤੀ ਗਈ ਹੈ, ਜੋਬ ਦਿੱਤੀ ਗਈ ਹੈ। ਜਿਨ੍ਹਾਂ ਦੇ ਕਿਸੇ ਦਾ ਮਾਂ ਪਿਓ ਜਾਂ ਭੈਣ ਭਰਾ ਜਾਂ ਕਹਿ ਦਈਏ ਵੀ ਕਿਸੇ ਦਾ ਹਸਬੈਂਡ ਜਾਂ ਵਾਈਫ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਇਲਾਵਾ ਉਹਨਾਂ ਨੂੰ ਤਰਸ ਦੇ ਆਧਾਰ 'ਤੇ ਜਿਹੜੀ ਨੌਕਰੀ ਦਿੱਤੀ ਜਾਂਦੀ ਹੈ, ਉਹਨਾਂ ਲਈ ਸਟੇਸ਼ਨ ਅਲੋਟਮੈਂਟ ਜਿਹੜੀ ਉਹ ਕੀਤੀ ਗਈ ਹੈ ਜੀ। ਪ੍ਰੋਵੀਜ਼ਨਲ ਨਿਯੁਕਤੀ ਲਈ 23/8/2024 ਨੂੰ ਪ੍ਰਵਾਨਿਤ ਸਟੇਸ਼ਨਾਂ ਵਿੱਚੋਂ ਚੁਆਇਸ ਕਰਾਈ ਗਈ ਹੈ। ਤਾਂ ਸਟੇਸ਼ਨ ਚੁਆਇਸ ਕਰਵਾ ਦਿੱਤੀ ਗਈ ਜੀ 23 ਅਗਸਤ ਨੂੰ। ਇਹਨਾਂ ਉਮੀਦਵਾਰਾਂ ਨੂੰ ਜਾਰੀ ਪੇਸ਼ਕਸ਼ ਪੱਤਰ ਵਿੱਚ ਲਗਾਈਆਂ ਗਈਆਂ ਸ਼ਰਤਾਂ ਦੀ ਲਗਾਤਾਰਤਾ ਵਿੱਚ ਹੇਠ ਲਿਖੀਆਂ ਸ਼ਰਤਾਂ ਅਧੀਨ ਉਮੀਦਵਾਰਾਂ ਦੀ ਸਹਿਮਤੀ ਅਨੁਸਾਰ ਚੁਣੇ ਗਏ ਉਹਨਾਂ ਦੇ ਨਾਮਾਂ ਸਾਹਮਣੇ ਦਰਸਾਏ ਸਟੇਸ਼ਨ ਅਲਾਟ ਕੀਤੇ ਜਾਂਦੇ ਆ। ਤਾਂ ਉਹਨਾਂ ਦੇ ਜਿਹੜੇ ਸਟੇਸ਼ਨ ਹੈ ਜੀ, ਉਹ ਅਲਾਊਟ ਹੋ ਚੁੱਕੇ ਹੈ। ਆ ਇੱਕ ਪਾਸੇ ਤੁਸੀਂ ਪ੍ਰਿਆਰਥੀ ਦਾ ਨਾਮ, ਮ੍ਰਿਤਕ ਦਾ ਨਾਮ ਅਤੇ ਸਕੂਲ, ਉਹਦੀ ਸਟਾਫ ਆਈਡੀ, ਜਿਸ ਅਸਾਮੀ ਲਈ ਯੋਗ ਪਾਇਆ ਗਿਆ। ਜਿਸ ਤਰ੍ਹਾਂ ਮੈਂ ਛੋਟੀ ਜਿਹੀ ਤੁਹਾਨੂੰ ਪੜ੍ਹ ਕੇ ਦੇ ਦਿੰਦਾ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਚਾਹੇ ਇਸ ਦਾ ਸਕਰੀਨਸ਼ਾਟ ਲੈ ਲਿਓ, ਵੀਡੀਓ ਨੂੰ ਸੇਵ ਜ਼ਰੂਰ ਕਰ ਲਿਓ, ਠੀਕ ਹੈ ਜੀ। ਜਿਸ ਤਰ੍ਹਾਂ ਇੱਕ ਮੈਂ ਤੁਹਾਨੂੰ ਪੜ੍ਹ ਕੇ ਦੱਸਦਾ, ਰਮਨਦੀਪ ਪਤਨੀ ਲੇਟ ਸ਼੍ਰੀ ਨਵਜੋਤ ਸਿੰਘ, SS master, Ladhupana, Gurdaspur, ਠੀਕ ਹੈ ਜੀ। ਤਾਂ ਇੱਥੇ ਇਹਨਾਂ ਦੀ ਪੋਸਟਿੰਗ ਸੀ, ਜੋ ਕਿ ਇਹਨਾਂ ਦੇ ਪਤੀ ਦੀ ਡੈਥ ਹੋਈ ਹੈ। ਉਸ ਤੋਂ ਬਾਅਦ ਤਰਸ ਦੇ ਆਧਾਰ 'ਤੇ ਇਹਨਾਂ ਨੂੰ ਜਿਹੜੀ ਹੈਗੀ ਉਹ ਜੋਬ ਦਿੱਤੀ ਗਈ ਹੈ ਪੰਜਾਬੀ ਮਿਸਟਰਸ ਦੀ। ਅਤੇ ਇਹਦੇ ਨਾਲ ਹੀ ਇਹਨਾਂ ਨੂੰ ਸਟੇਸ਼ਨ ਨਵਾਂ ਅਲਾਊਟ ਕੀਤੇ ਹੋਇਆ ਜੀ, ਜਿਹੜਾ SS Mattewal Amritsar ਵਿਖੇ ਇਹਨਾਂ ਨੂੰ ਜਿਹੜਾ ਸਟੇਸ਼ਨ ਅਲਾਊਟ ਕੀਤਾ ਗਿਆ। ਤਾਂ ਇਸ ਤਰ੍ਹਾਂ ਕਰਕੇ ਤਕਰੀਬਨ 33 ਜਿਹੜੇ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਤਰਸ ਦੇ ਆਧਾਰ 'ਤੇ ਜੋਬ ਦਿੱਤੀ ਗਈ। ਤਾਂ ਸਾਰੇ ਮੈਂ ਤੁਹਾਡੇ ਨਾਲ ਥੋੜ੍ਹੀ ਥੋੜ੍ਹੀ ਜਿਹੜੀ ਸਕਰੀਨ ਸ਼ੇਅਰ ਕਰ ਰਿਹਾ, ਤੁਸੀਂ ਇਹਨਾਂ ਦੇ ਵਿੱਚੋਂ ਦੇਖ ਸਕਦੇ ਹੋ। ਹੋ ਸਕਦਾ ਤੁਹਾਡਾ ਕੋਈ ਭੈਣ ਭਰਾ, ਦੋਸਤ ਮਿੱਤਰ, ਕੋਈ ਜਾਣ ਪਹਿਚਾਣ ਦਾ ਹੋਵੇ, ਠੀਕ ਹੈ ਜੀ, ਤਾਂ ਉਹਨਾਂ ਨੂੰ ਦੱਸ ਦਿੱਤਾ ਜਾਵੇ। ਆਹ ਤਕਰੀਬਨ 33 ਜਿਹੜੇ ਹੈਗੇ ਕੈਂਡੀਡੇਟਸ, ਇਹ ਉਹ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਤਰਸ ਦੇ ਆਧਾਰ 'ਤੇ ਜੋਬ ਦਿੱਤੀ ਗਈ ਹੈ ਜੀ, ਠੀਕ ਹੈ ਜੀ। ਆਹ ਕੁਛ ਕੁ ਸ਼ਰਤਾਂ ਨੇ ਜਿਹੜੀਆਂ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ, ਠੀਕ ਹੈ ਜੀ। ਦੋਸਤਾਂ ਮਿੱਤਰਾਂ ਨੂੰ ਵੀਡੀਓ ਜ਼ਰੂਰ ਸਾਂਝੀ ਕਰਿਓ, ਕਿਉਂਕਿ ਕਿਸੇ ਦਾ ਭਲਾ ਹੋ ਸਕਦਾ। ਕਈ ਵਾਰ ਕਿਸੇ ਨੂੰ ਨਹੀਂ ਇਹਦੇ 'ਚ ਹੁੰਦਾ ਵੀ ਜਿਹੜਾ ਉਹਨਾਂ ਨੂੰ ਸਟੇਸ਼ਨ ਚੋਇਸ ਹੋ ਚੁੱਕੀ ਹੈ ਜਾਂ ਉਹਨਾਂ ਦਾ ਨੰਬਰ ਆ ਚੁੱਕਿਆ।
ਤਾਂ ਹਰ ਦਿਨ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।